ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ। ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਸਭ ਤੋਂ ਪਹਿਲਾਂ ਅਕਾਲੀ ਸਿਆਸਤ ਦੇ ਰੌਲਿਆਂ ਦੇ ਉੱਪਰ ਜ਼ਰੂਰ ਪੂਰੀ ਗੱਲ ਸਾਂਝੀ ਕਰਿਓ, ਆਪਣਾ ਵਿਸ਼ਲੇਸ਼ਣ ਜਿਹੜਾ ਹੈ ਜ਼ਰੂਰ ਸਾਂਝਾ ਕਰਨਾ ਕਿ ਆਖਿਰ ਹੁਣ ਅਕਾਲੀ ਸਿਆਸਤ ਦੀ ਸਥਿਤੀ ਚੱਲ ਕੀ ਰਹੀ ਹੈ।
ਦੇਖੋ, ਜਿਹੜੀ ਅਕਾਲੀ ਦਲ ਦੀ ਸਿਆਸਤ ਹੈ, ਉਹ ਰੌਲਿਆਂ ਦੀ ਸਿਆਸਤ ਬਣ ਗਈ ਹਰਜੋਤ ਜੀ। ਲਗਾਤਾਰ ਅਕਾਲੀ ਦਲ ਦੀ ਸਿਆਸਤ ਦੇ ਵਿੱਚ ਨਿੱਤ ਨਵੇਂ ਰੌਲੇ ਪੈ ਰਹੇ ਨੇ। ਹੁਣ ਪਿਛਲੇ 1-2 ਦਿਨਾਂ ਤੋਂ ਸਿਕੰਦਰ ਸਿੰਘ ਮਲੂਕਾ ਅਕਾਲੀ ਦਲ 'ਚ ਸ਼ਾਮਲ ਹੋਏ ਨੇ ਤੇ ਇਹ ਰੌਲਾ ਸ਼ੁਰੂ ਕਰ ਦਿੱਤਾ ਗਿਆ ਸੁਖਬੀਰ ਸਿੰਘ ਬਾਦਲ ਧੜੇ ਦੇ ਕੁਝ ਲੋਕਾਂ ਵੱਲੋਂ ਕਿ ਸੁਧਾਰ ਲਹਿਰ ਨਾਲ ਸੰਬੰਧਿਤ ਜਾਂ ਦੂਜੇ ਪਾਸੇ ਜਾਂ ਜਿਹੜੇ ਪਹਿਲਾਂ ਪਾਰਟੀ ਛੱਡ ਗਏ ਸੀ, ਕਈ ਲੀਡਰ ਵਾਪਸ ਆਉਣ ਨੂੰ ਤਿਆਰ ਨੇ, ਕਈ ਵਾਪਸ ਆ ਸਕਦੇ ਨੇ। ਪਰ ਦੂਜੇ ਪਾਸੇ ਜੇ ਪੰਜ ਮੈਂਬਰੀ ਕਮੇਟੀ ਨਾਲ ਸੰਬੰਧਿਤ ਲੀਡਰਸ਼ਿਪ ਦੀ ਗੱਲ ਕਰੀਏ, ਉਹਨਾਂ ਨੇ ਸੁਖਬੀਰ ਬਾਦਲ ਨੂੰ ਕਿਹਾ ਸੀ ਕਿ ਅਗਰ ਤੁਸੀਂ ਏਕਤਾ ਦੀ ਗੱਲ ਕਰਦੇ ਹੋ, ਜਿਵੇਂ ਸੁਖਦੇਵ ਸਿੰਘ ਢੀਂਡਸਾ ਉਹਨਾਂ ਦੇ ਸ਼ਰਧਾਂਜਲੀ ਸਮਾਗਮ ਤੇ ਸੁਖਬੀਰ ਬਾਦਲ ਨੇ ਹਵਾਲਾ ਦਿੱਤਾ ਸੀ ਕਿ ਮੈਨੂੰ ਢੀਂਡਸਾ ਸਾਹਿਬ ਨੇ ਕਿਹਾ ਸੀ ਕੁਝ ਦਿਨ ਪਹਿਲਾਂ ਕਿ ਉਹ ਅਕਾਲੀ ਦਲ ਨੂੰ ਤਕੜਾ ਦੇਖਣਾ ਚਾਹੁੰਦੇ ਨੇ, ਤੇ ਸੁਖਬੀਰ ਬਾਦਲ ਨੇ ਜਿਸ ਤਰ੍ਹਾਂ ਨਾਲ ਏਕਤਾ ਦਾ ਸੁਨੇਹਾ ਜਿਹਾ ਅੱਗੇ ਲਾਇਆ ਸੀ, ਤੇ ਪੰਜ ਮੈਂਬਰੀ ਨੇ ਤਾਂ ਉਸੇ ਦਿਨ ਹੀ ਸਾਫ਼ ਕਰਤਾ ਸੀ ਕਿ ਸੁਖਬੀਰ ਬਾਦਲ ਪ੍ਰਧਾਨਗੀ ਤੋਂ ਅਸਤੀਫਾ ਦੇਣ, ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਪਸ਼ਚਾਤਾਪ ਕਰਨ ਤੇ ਭਰਤੀ ਦੀ ਕਾਪੀ ਪੰਜ ਮੈਂਬਰੀ ਕਮੇਟੀ ਦੀ ਲੈ ਕੇ ਭਰਤੀ ਸ਼ੁਰੂ ਕਰਨ। ਪਰ ਹੋਇਆ ਕੀ ਕਿ ਸੁਖਬੀਰ ਬਾਦਲ ਦੇ ਧੜੇ 'ਚ ਜਿਵੇਂ ਸਿਕੰਦਰ ਸਿੰਘ ਮਲੂਕਾ ਦੀ ਵਾਪਸੀ ਹੋਈ ਤੇ ਇੰਜ ਲੱਗਣ ਲੱਗਿਆ ਕੁਝ ਲੋਕਾਂ ਨੂੰ ਕਿ ਸ਼ਾਇਦ ਅਕਾਲੀ ਦਲ ਦੀ ਇਹ ਲੀਡਰਸ਼ਿਪ ਫੇਰ ਇਕੱਠੀ ਹੋ ਜਾਏਗੀ। ਕਿਤੇ ਨਾ ਕਿਤੇ ਪੰਜ ਮੈਂਬਰੀ ਕਮੇਟੀ ਬਾਰੇ ਵੀ ਇਸ ਤਰੀਕੇ ਦੀਆਂ ਅਫਵਾਹਾਂ ਕੁਝ ਲੋਕਾਂ ਵੱਲੋਂ ਚਲਾਈਆਂ ਗਈਆਂ ਕਿ ਇਹ ਇਕੱਠੇ ਹੋ ਸਕਦੇ ਆ, ਜਦਕਿ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬਾਹਰ ਨਹੀਂ ਹੋ ਸਕਦੀ। ਪੰਜ ਮੈਂਬਰੀ ਕਮੇਟੀ ਦੇ ਲੀਡਰ ਉਹਨਾਂ ਨੇ ਸਾਫ਼ ਕਹਿ ਦਿੱਤਾ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ, ਸਿੱਖ ਸਾਹਿਬ ਗੁਰੂ ਸਾਹਿਬਾਨਾਂ ਦੀ ਫਿਲਾਸਫੀ ਤੋਂ ਬਾਹਰ ਨਹੀਂ ਜਾ ਸਕਦੇ, ਉਹਨਾਂ ਦੇ ਫਲਸਫੇ ਤੋਂ ਬਾਹਰ ਨਹੀਂ ਜਾ ਸਕਦੇ। ਹੁਣ ਸਿਕੰਦਰ ਸਿੰਘ ਮਲੂਕਾ ਭਾਵੇਂ ਮੁੜ ਗਿਆ, ਪਰ ਦੂਸਰੇ ਲੀਡਰ ਜਿਹੜੇ ਸੁਧਾਰ ਲਹਿਰ ਨਾਲ ਸੰਬੰਧਿਤ ਹੈ ਜਾਂ ਪੰਜ ਮੈਂਬਰੀ ਕਮੇਟੀ ਨਾਲ ਸੰਬੰਧਿਤ ਹੈ, ਉਹ ਇਹਨਾਂ ਖਬਰਾਂ ਨੂੰ ਲਗਾਤਾਰ ਨਕਾਰ ਰਹੇ ਨੇ। ਪਰਮਿੰਦਰ ਸਿੰਘ ਢੀਂਡਸਾ ਕਹਿੰਦੇ ਕਿ ਜੋ ਮਰਜ਼ੀ ਹੋ ਜੇ, ਮੈਂ ਸੁਖਬੀਰ ਬਾਦਲ ਨਾਲ ਨਹੀਂ ਜਾ ਸਕਦਾ। ਕੱਲ ਪਰਮਿੰਦਰ ਸਿੰਘ ਢੀਂਡਸਾ ਨੇ ਤਾਂ ਬਕਾਇਦਾ ਇੱਕ ਪ੍ਰੈਸ ਨੋਟ ਜਾਰੀ ਕੀਤਾ। ਪਰਮਿੰਦਰ ਸਿੰਘ ਢੀਂਡਸਾ ਬਾਰੇ ਇਸ ਤਰੀਕੇ ਦੀਆਂ ਅਫਵਾਹਾਂ ਸ਼ੁਰੂ ਹੋਈਆਂ ਕਿ ਉਹ ਸੁਖਬੀਰ ਸਿੰਘ ਬਾਦਲ ਦੇ ਧੜੇ 'ਚ ਵਾਪਸ ਜਾ ਸਕਦੇ ਨੇ। ਪਰਮਿੰਦਰ ਢੀਂਡਸਾ ਕਹਿੰਦੇ, ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਹਰ ਨਹੀਂ ਜਾ ਸਕਦਾ। ਜੋ ਹੁਕਮਨਾਮਾ ਹੋਇਆ ਉਹਦੇ ਹਿਸਾਬ ਨਾਲ ਅਸੀਂ ਅੱਗੇ ਵਧਾਂਗੇ। ਬਲਕਿ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਤਾਂ ਸਜ਼ਾ ਭੁਗਤਣ ਤੋਂ ਬਾਅਦ ਹੁਕਮਨਾਮੇ ਨੂੰ ਵੀ ਉਸ ਤਰੀਕੇ ਨਾਲ ਮਨਜ਼ੂਰ ਨਹੀਂ ਕੀਤਾ ਜਿਵੇਂ ਕੀਤਾ ਜਾਣਾ ਚਾਹੀਦਾ ਸੀ। ਸੋ ਹੁਣ ਭਾਵੇਂ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਹੈ, ਭਾਵੇਂ ਸੁਧਾਰ ਲਹਿਰ ਨਾਲ ਸੰਬੰਧਿਤ ਲੀਡਰ ਨੇ, ਉਹ ਅੱਜ ਸਥਿਤੀ ਇਹ ਬਣ ਗਈ, ਇਸ ਗੱਲ ਨੂੰ ਨਕਾਰ ਰਹੇ ਨੇ ਕਿ ਸਾਡਾ ਨਾਮ ਸੁਖਬੀਰ ਬਾਦਲ ਨਾਲ ਕਿਉਂ ਜੋੜਿਆ ਜਾ ਰਿਹਾ, ਅਸੀਂ ਸੁਖਬੀਰ ਬਾਦਲ ਨਾਲ ਵਾਪਸ ਨਹੀਂ ਜਾ ਰਹੇ। ਉਹ ਲੋਕ ਬਹੁਤ ਸਾਰੇ ਸੁਧਾਰ ਲਹਿਰ ਵਾਲੇ ਜਾਂ ਪਰਮਿੰਦਰ ਢੀਂਡਸਾ, ਉਹ ਕਹਿੰਦੇ ਅਸੀਂ shiromani akali dal ਦੀ ਪੁਨਰ ਸੁਰਜੀਤੀ ਲਈ ਕੰਮ ਕਰ ਰਹੇ ਹਾਂ, ਅਸੀਂ ਸੁਖਬੀਰ ਬਾਦਲ ਨਾਲ ਨਹੀਂ ਜਾ ਸਕਦੇ। ਇਹਦਾ ਮਤਲਬ ਹੈ ਕਿ ਇਹ ਗੱਲ ਬਾਰ-ਬਾਰ ਰਾਜਨੀਤਿਕ ਹਲਕਿਆਂ ਦੇ ਵਿੱਚ ਉੱਭਰ ਰਹੀ ਹੈ ਕਿ ਜਿਹੜੀ ਧਾਰਨਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੁਝ ਧਿਰਾਂ ਵੱਲੋਂ ਕਿ ਸੁਖਬੀਰ ਬਾਦਲ ਸੈਂਟਰ 'ਚ ਰਹਿਣਗੇ, ਲੀਡਰਸ਼ਿਪ ਵਾਪਸ ਮੁੜ ਰਹੀ ਹੈ ਔਰ akali dal ਦੀ ਪੁਨਰ ਸੁਰਜੀਤੀ ਹੋ ਰਹੀ ਹੈ। ਸੁਖਬੀਰ ਸਿੰਘ ਬਾਦਲ ਨੂੰ ਜਿਹੜੇ ਲੀਡਰ ਛੱਡ ਕੇ ਗਏ ਸੀ, ਅਗਰ ਉਹਨਾਂ ਦੇ ਵਿੱਚੋਂ ਕੁਝ ਲੀਡਰ ਸੁਖਬੀਰ ਬਾਦਲ ਨਾਲ ਵਾਪਸ ਵੀ ਜੁੜ ਗਏ, ਉਹਦੇ ਨਾਲ ਪੰਜ ਮੈਂਬਰੀ ਕਮੇਟੀ ਜਾਂ ਉਸ ਭਰਤੀ ਨੂੰ ਜਾਂ ਸੁਧਾਰ ਲਹਿਰ ਦੀ ਲੀਡਰਸ਼ਿਪ ਤੇ ਕੋਈ ਫਰਕ ਨਹੀਂ ਹੈ। ਕਰ ਰਹੇ ਨੇ, ਪੰਜ ਮੈਂਬਰੀ ਕਮੇਟੀ ਵੱਲ ਵੀ ਵੇਖ ਰਹੇ ਨੇ ਔਰ ਸੁਖਬੀਰ ਬਾਦਲ ਵੱਲ ਵੀ ਦੇਖ ਰਹੇ ਨੇ ਕਿ 23 ਦੇ ਰਿਜ਼ਲਟ 'ਚ ਸੁਖਬੀਰ ਬਾਦਲ ਦੇ ਹੱਥ ਕੀ ਲੱਗਦਾ ਹੈ। ਸੋ ਇਸ ਕਰਕੇ ਸੁਖਬੀਰ ਬਾਦਲ ਨੇ ਪੂਰਾ ਜ਼ੋਰ ਆਪਣਾ ਲਾ ਰੱਖਿਆ ਲੁਧਿਆਣੇ ਦੇ ਵਿੱਚ, ਕਿਉਂਕਿ ਪੋਲੀਟੀਕਲ ਤੌਰ ਤੇ ਸੁਖਬੀਰ ਬਾਦਲ ਦੇ ਲਈ ਜਿਉਣ ਮਰਨ ਦਾ ਸਵਾਲ ਸਿਆਸੀ ਤੌਰ ਤੇ ਇਹੀ ਚੋਣ ਬਣੀ ਹੋਈ ਹੈ।
ਡੱਲਾ ਜੀ, ਲੁਧਿਆਣਾ ਜ਼ਿਮਨੀ ਚੋਣ ਦੀ ਗੱਲ ਕਰ ਲਈਏ ਤਾਂ ਲੁਧਿਆਣਾ ਜ਼ਿਮਨੀ ਚੋਣ ਨੂੰ ਲੈ ਕੇ ਸਿਆਸਤ ਪੂਰੀ ਤਰ੍ਹਾਂ ਦੇ ਨਾਲ ਭਖਦੀ ਹੋਈ ਨਜ਼ਰ ਆ ਰਹੀ ਹੈ। ਕੱਲ ਸ਼ਾਮ ਨੂੰ ਜਿਹੜਾ ਚੋਣ ਪ੍ਰਚਾਰ ਲੁਧਿਆਣਾ ਜ਼ਿਮਨੀ ਚੋਣ ਨੂੰ ਲੈ ਕੇ ਬੰਦ ਹੋ ਜਾਣਾ ਹੈ। ਬਾਜਵਾ ਤੇ ਵੜਿੰਗ ਦੀ ਗੱਲ ਕਰ ਲਈਏ, ਕਿ ਅੱਜ ਕੱਲ ਵਿੱਚ ਬਾਜਵਾ ਤੇ ਵੜਿੰਗ ਲੁਧਿਆਣਾ ਦੇ ਵਿੱਚ ਆਉਣਗੇ ਲੁਧਿਆਣਾ ਜ਼ਿਮਨੀ ਚੋਣ ਦੇ ਮੱਦੇਨਜ਼ਰ? ਅਗਰ ਦੂਸਰੇ ਪਾਸੇ ਅਸੀਂ ਗੱਲ ਕਰੀਏ, ਕਿਉਂਕਿ ਸਾਰੀਆਂ ਸਿਆਸੀ ਪਾਰਟੀਆਂ ਦਾ ਹੀ ਹੁਣ ਲੁਧਿਆਣਾ ਜ਼ਿਮਨੀ ਚੋਣ ਨੂੰ ਲੈ ਕੇ ਪੂਰਾ ਜ਼ੋਰ ਲੱਗਿਆ ਹੋਇਆ ਹੈ, ਸਰਗਰਮੀਆਂ ਬਹੁਤ ਵਧੀਆਂ ਹੋਈਆਂ ਨੇ। ਸੋ ਲੁਧਿਆਣਾ ਜ਼ਿਮਨੀ ਚੋਣ ਨੂੰ ਲੈ ਕੇ ਆਪਣਾ ਤੁਸੀਂ ਪੂਰਾ ਵਿਸ਼ਲੇਸ਼ਣ ਜ਼ਰੂਰ ਸਾਂਝਾ ਕਰਿਓ, ਕਿਸ ਪਾਰਟੀ ਦੀ ਕੀ ਤਸਵੀਰ, ਕੀ ਸਥਿਤੀ ਹੁਣ ਨਜ਼ਰ ਆ ਰਹੀ ਹੈ, ਜ਼ਰੂਰ ਆਪਣੇ ਵਿਸ਼ਲੇਸ਼ਣ ਦੇ ਜ਼ਰੀਏ ਗੱਲ ਸਾਂਝੀ ਕਰਿਓ।
ਦੇਖੋ, ਜੇ ਲੁਧਿਆਣਾ ਜ਼ਿਮਨੀ ਚੋਣ ਦਾ ਵਿਸ਼ਲੇਸ਼ਣ ਕਰੀਏ, ਅੱਜ 16 ਜੂਨ ਹੈ, ਕੱਲ ਸ਼ਾਮ ਨੂੰ 5 ਵਜੇ ਤੱਕ ਚੋਣ ਪ੍ਰਚਾਰ ਬੰਦ ਹੋ ਜਾਣਾ ਹੈ। ਹਲੇ ਤੱਕ ਪ੍ਰਤਾਪ ਸਿੰਘ ਬਾਜਵਾ ਔਰ ਰਾਜਾ ਵੜਿੰਗ ਕਿਸੇ ਵੱਡੇ ਅਭਿਆਨ ਦੇ ਵਿੱਚ ਹਿੱਸਾ ਨਹੀਂ ਬਣੇ। ਸੋ ਇਹ ਕਾਂਗਰਸ ਦੇ ਲਈ ਬਹੁਤ ਹੀ ਨਵੀਂ ਤਰ੍ਹਾਂ ਦੇ ਸਮੀਕਰਨ ਪੈਦਾ ਕਰਨ ਵਾਲੀ ਇਲੈਕਸ਼ਨ ਹੈ, ਜਿੱਥੇ ਕਾਂਗਰਸ ਇੱਕ ਜ਼ਿਮਨੀ ਚੋਣ ਲੜ ਰਹੀ ਹੈ ਸਰਕਾਰ ਦੇ ਖਿਲਾਫ, ਆਮ ਆਦਮੀ ਪਾਰਟੀ ਦੇ ਖਿਲਾਫ, ਜਿੱਥੇ ਵੱਡੀ ਗਿਣਤੀ 'ਚ ਕਾਂਗਰਸ ਦੀ ਲੀਡਰਸ਼ਿਪ ਹੈ ਜਿਹੜੀ ਉਹ ਭਾਰਤ ਭੂਸ਼ਣ ਆਸ਼ੂ ਵਾਲੇ ਪਾਸੇ ਚਲੀ ਗਈ ਔਰ ਵੱਡੀ ਲੀਡਰਸ਼ਿਪ ਪ੍ਰਤਾਪ ਬਾਜਵਾ, ਰਾਜਾ ਵੜਿੰਗ ਦੇ ਨਾਲ ਖੜੀ ਹੈ। ਇਹ ਬੜੀ ਦਿਲਚਸਪ ਔਰ ਹੈਰਾਨੀ ਵਾਲੀ ਗੱਲ ਹੈ, ਕਾਂਗਰਸ ਲੁਧਿਆਣਾ ਵਾਲੀ ਚੋਣ ਫੁੱਟ ਦੇ ਤੌਰ ਤੇ ਲੜ ਰਹੀ ਹੈ। ਭਾਰਤ ਭੂਸ਼ਣ ਆਸ਼ੂ ਕਹਿ ਰਿਹਾ ਸਾਰੇ ਇਕੱਠੇ ਆ, ਰਾਜਾ ਵੜਿੰਗ ਕਹਿ ਰਿਹਾ ਆਲ is well, ਤੇ ਪੰਜਾਬ ਦੇ ਲੋਕ ਹੈਰਾਨ ਨੇ ਵੀ ਜਾਂ ਭਾਰਤ ਭੂਸ਼ਣ ਆਸ਼ੂ ਨੂੰ ਜ਼ਿਆਦਾ ਪਤਾ ਹੈ ਜਾਂ ਰਾਜਾ ਵੜਿੰਗ ਨੂੰ ਜ਼ਿਆਦਾ ਪਤਾ ਹੈ, ਵੀ ਅਸੀਂ ਤਾਂ ਭਾਈ ਨਾ ਸਮਝਾਂ।
ਅਸੀਂ ਤਾਂ ਨਾ ਸਮਝਾਂ, ਕਾਂਗਰਸ 'ਚ ਬਿਲਕੁਲ ਇੱਕ ਹੈ, ਆਲ is well ਹੈ, ਆਸ਼ੂ ਤੇ ਰਾਜਾ ਵੜਿੰਗ ਇਕੱਠੇ ਨੇ। ਲੋਕਾਂ ਦੇ ਮੁਤਾਬਕ ਕਾਂਗਰਸ ਦੇ ਲੀਡਰਾਂ ਦੇ ਕੌਨਫੀਡੈਂਸ ਦੀ ਵਜ੍ਹਾ ਕੀ ਹੈ, ਇਹ ਸਮਝ ਤੋਂ ਬਾਹਰ ਹੈ ਆਮ ਲੋਕਾਂ ਦੀ ਵੀ। ਹੁਣ ਕੱਲ ਵੀ ਡੇਰਾ ਬਾਬਾ ਨਾਨਕ ਵਿਖੇ ਸੰਵਿਧਾਨ ਬਚਾਓ ਰੈਲੀ ਕੀਤੀ ਗਈ। ਉਹ ਚ ਸੁਖਜਿੰਦਰ ਰੰਧਾਵਾ ਵੀ ਸੀ, ਪ੍ਰਤਾਪ ਬਾਜਵਾ ਸੀ, ਰਾਜਾ ਵੜਿੰਗ ਸੀ, ਪਾਹੜਾ ਸਾਹਿਬ ਸੀ ਔਰ ਹੋਰ ਵੀ ਕਈ ਲੀਡਰ ਸੀ, ਕੁਲਬੀਰ ਜੀਰਾ ਸੀ, ਕਈ ਲੀਡਰ ਸੀਗੇ, ਹੋਰ ਵੀ ਵੱਡੇ ਵੱਡੇ ਲੀਡਰ ਸੀਗੇ। ਲੇਕਿਨ ਭਾਰਤ ਭੂਸ਼ਣ ਆਸ਼ੂ ਦਾ ਹਲਕਾ ਵਿਧਾਨ ਸਭਾ ਦਾ, ਜਿੱਥੇ ਚੋਣ ਹੋ ਰਹੀ ਹੈ, ਉੱਥੇ ਪਿਛਲੇ 1 ਮਹੀਨੇ 1.5 ਮਹੀਨੇ ਦੇ ਵਿੱਚ ਕੋਈ ਸੰਵਿਧਾਨ ਬਚਾਓ ਰੈਲੀ ਨਹੀਂ ਕੀਤੀ ਗਈ। ਪ੍ਰਤਾਪ ਬਾਜਵਾ, ਰਾਜਾ ਵੜਿੰਗ ਅਗਰ ਸਿੱਧੇ ਤੌਰ ਤੇ ਆਸ਼ੂ ਦੇ ਪ੍ਰਚਾਰ 'ਚ ਨਹੀਂ ਸੀ ਜਾਣਾ ਤੇ ਸੰਵਿਧਾਨ ਬਚਾਓ ਰੈਲੀ ਕਰ ਦਿੰਦੇ ਆਸ਼ੂ ਦੇ ਹਲਕੇ, ਤਾਂ ਕਿ ਲੋਕਾਂ ਨੂੰ ਇਹ ਸੁਨੇਹਾ ਤਾਂ ਚਲਿਆ ਜਾਂਦਾ ਕਿ ਕਾਂਗਰਸੀ ਸਾਰੇ ਇਕਜੁੱਟ ਨੇ ਤੇ ਭਾਵੇਂ ਆਸ਼ੂ ਦੇ ਨਾਲ ਕਿਸੇ ਦੀ ਨਾਰਾਜ਼ਗੀ ਹੈ, ਪਰ ਸੰਵਿਧਾਨ ਬਚਾਉਣ ਦੇ ਲਈ ਕਾਂਗਰਸ ਆਸ਼ੂ ਦੇ ਹਲਕੇ 'ਚ ਆ ਗਈ, ਰੈਲੀ ਕਰ ਗਈ। ਸੋ ਕਾਂਗਰਸ ਨੂੰ 19 ਤਰੀਕ ਨੂੰ ਵੋਟਾਂ ਨੇ, ਕੱਲ ਸ਼ਾਮ ਨੂੰ ਚੋਣ ਪ੍ਰਚਾਰ ਖਤਮ ਹੋ ਜਾਣਾ। ਅਗਰ ਹਜੇ ਵੀ ਪ੍ਰਤਾਪ ਸਿੰਘ ਬਾਜਵਾ ਔਰ ਰਾਜਾ ਵੜਿੰਗ ਆ ਜਾਣ ਚੋਣ ਪ੍ਰਚਾਰ ਖਤਮ ਹੋਣ ਤੋਂ ਪਹਿਲਾਂ ਪਹਿਲਾਂ, ਤੇ ਲੋਕਾਂ 'ਚ ਘੱਟੋ ਘੱਟ ਇੱਕ ਸੁਨੇਹਾ ਜਿਹਾ ਚਲਿਆ ਜਾਂਦਾ ਵੀ ਚਲੋ ਆ ਗਏ ਜੀ, ਇਕੱਠੇ ਹੋ ਗਏ ਜੀ, ਪਰ ਵੋਟਾਂ 19 ਨੂੰ ਨੇ। ਸੋ ਕਾਂਗਰਸ ਕਿਸ ਰਣਨੀਤੀ ਦੇ ਨਾਲ ਅੱਗੇ ਵਧ ਰਹੀ ਹੈ? ਕਾਂਗਰਸ ਦੀ ਹਾਈ ਕਮਾਂਡ ਕੀ ਸੱਚਮੁੱਚ ਇਹ ਸੋਚ ਕੇ ਬੈਠੀ ਹੈ ਕਿ ਜਿਹੜਾ ਧੜਾ ਲੁਧਿਆਣੇ ਜਿੱਤਿਆ ਅਸੀਂ ਉਹਨੂੰ ਕਾਂਗਰਸ ਦੀ ਅਗਵਾਈ ਦੇ ਦੇਣੀ ਹੈ, ਤੇ ਜੇ ਲੁਧਿਆਣੇ ਵਾਲਾ ਧੜਾ ਹਾਰਿਆ ਤੇ ਦੂਜੇ ਨੂੰ ਕਾਂਗਰਸ ਦੀ ਅਗਵਾਈ ਦੇ ਦੇਣੀ ਹੈ? ਹਾਲਾਂਕਿ ਰਾਜਾ ਵੜਿੰਗ ਤਾਂ ਹਲੇ ਵੀ ਪ੍ਰਧਾਨ ਨੇ, 27 ਤੋਂ ਪਹਿਲਾਂ ਦੀ ਅਗਵਾਈ ਦੇ ਦੇਣੀ ਹੈ। ਇਸ ਤਰ੍ਹਾਂ ਦੀਆਂ ਸਥਿਤੀਆਂ ਕਾਂਗਰਸ 'ਚ ਬਣੀਆਂ ਹੋਈਆਂ ਨੇ। ਇੱਥੋਂ ਤੱਕ ਚਰਚਾਵਾਂ ਕਾਂਗਰਸ ਦੇ ਆਗੂਆਂ ਤੇ ਵਰਕਰਾਂ 'ਚ ਨੇ ਕਿ ਜੇ ਇਹ ਚੋਣ ਆਸ਼ੂ ਜਿੱਤ ਗਿਆ ਤੇ ਉਹਨੂੰ ਪ੍ਰਧਾਨ ਬਣਾਇਆ ਜਾ ਸਕਦਾ ਕਾਂਗਰਸ ਦਾ, ਤੇ ਜੇ ਆਸ਼ੂ ਹਾਰ ਗਿਆ ਤੇ ਫਿਰ ਰਾਜਾ ਵੜਿੰਗ ਪ੍ਰਧਾਨ ਰਹੂਗਾ, ਨਹੀਂ ਤਾਂ ਰਾਜਾ ਵੜਿੰਗ ਦੀ ਤਬਦੀਲੀ ਹੋ ਸਕਦੀ ਹੈ। ਇੱਥੋਂ ਤੱਕ ਚਰਚਾਵਾਂ ਨੇ ਜਿਹੜੀਆਂ ਉਹ ਪੋਲੀਟੀਕਲ ਹਲਕਿਆਂ ਦੇ ਵਿੱਚ ਜਿਹੜੇ ਕਾਂਗਰਸੀ ਵਰਕਰ ਨੇ ਉਹ ਘੁਸਰ ਮੁਸਰ ਕਰ ਰਹੇ ਨੇ। ਹਾਲਾਂਕਿ ਇਹਨਾਂ ਦੇ ਵਿੱਚ ਤੱਥ ਕਿੰਨੇ ਨੇ ਇਹ ਤਾਂ ਵਕਤ ਜਾਣਦਾ, ਪਰ ਕਾਂਗਰਸ 'ਚ ਕਦੋਂ ਕੀ ਹੋ ਜਾਣਾ ਹੈ ਉਹ ਤੱਥਾਂ ਤੇ ਵੀ ਨਿਰਭਰ ਨਹੀਂ ਕਰਦਾ। ਸੋ ਇਹ ਸਥਿਤੀ ਤਾਂ ਕਾਂਗਰਸ ਦੀ ਬਣੀ ਹੈ। ਆਮ ਆਦਮੀ ਪਾਰਟੀ ਦੀ ਕੱਲ ਫੇਰ ਬਹੁਤ ਵੱਡੀ ਅਭਿਆਨ ਸੀ, ਕੈਂਪੇਨ ਸੀ। 58 ਨੰਬਰ ਵਾਰਡ 'ਚ bhagwant mann ਨੇ ਚੰਡੀਗੜ੍ਹੋਂ ਲਾਈਵ ਹੋ ਕੇ ਆਪਣੀ ਕੋਠੀ ਜਾਂ ਦਫ਼ਤਰ ਤੋਂ ਰੈਲੀ ਨੂੰ ਸੰਬੋਧਨ ਕੀਤਾ। ਉਹਨਾਂ ਦੀ ਸਿਹਤ ਖਰਾਬ ਸੀ, ਉਹ ਲੁਧਿਆਣੇ ਨਹੀਂ ਪਹੁੰਚੇ। ਹਰਭਜਨ singh ਪਹੁੰਚੇ ਸੀ ਜਿਹੜੇ ਕ੍ਰਿਕਟ ਦੇ ਖਿਡਾਰੀ ਨੇ, ਔਰ ਸੰਜੀਵ ਅਰੋੜਾ ਉਹਨਾਂ ਦੇ ਕੈਂਡੀਡੇਟ ਪਹੁੰਚੇ ਸੀ। ਔਰ bhagwant mann ਨੇ ਆਨਲਾਈਨ ਰੈਲੀ ਨੂੰ ਸੰਬੋਧਨ ਕੀਤਾ, bhagwant mann ਨਹੀਂ ਸ਼ਾਮਲ ਹੋ ਸਕਿਆ। ਪਰ ਜ਼ੋਰ bhagwant mann ਦਾ ਪਿਛਲੇ 5-7 ਦਿਨਾਂ ਤੋਂ ਪੂਰਾ ਲੱਗਿਆ ਹੋਇਆ ਹੈ। ਮੈਨੂੰ ਇਹ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਮਹਿਸੂਸ ਕਰ ਲਿਆ ਕਿ bhagwant mann ਨੂੰ ਮੂਹਰੇ ਰੱਖ ਕੇ ਅਗਰ ਅਸੀਂ ਜ਼ਿਮਨੀ ਚੋਣ ਦੇ ਵਿੱਚ ਜ਼ਿਆਦਾ ਧਿਆਨ ਕੇਂਦਰਿਤ ਕਰੀਏ ਤੇ ਆਪ ਦਾ ਫਾਇਦਾ ਹੋ ਸਕਦਾ ਹੈ। ਹੁਣ bhagwant mann, ਅੱਜ 16 ਤਰੀਕ ਹੈ, ਅੱਜ ਔਰ ਕੱਲ 17, ਦੋਵੇਂ ਦਿਨ bhagwant mann ਫੇਰ ਇੱਕ ਵਾਰੀ ਲੁਧਿਆਣੇ ਦੇ ਵਿੱਚ ਜ਼ੋਰ ਲਾਉਣਗੇ। ਪਿਛਲੇ ਕੁਝ ਦਿਨਾਂ ਤੋਂ bhagwant mann ਨੇ ਪੂਰਾ ਜ਼ੋਰ ਲੁਧਿਆਣੇ 'ਚ ਲਾਇਆ ਹੈ ਔਰ ਦਿੱਲੀ ਦੀ ਲੀਡਰਸ਼ਿਪ ਦੇ ਨਾਲ-ਨਾਲ bhagwant mann ਲਗਾਤਾਰ ਲੋਕਾਂ 'ਚ ਦਿਖੇ ਨੇ ਔਰ ਜਿਹੜਾ ਵਾਅਦਾ ਕੀਤਾ ਗਿਆ ਕਿ ਸੰਜੀਵ ਅਰੋੜਾ ਅਗਰ ਜਿੱਤਦੇ ਨੇ, ਉਹਨਾਂ ਨੂੰ ਮੰਤਰੀ ਬਣਾ ਦਿੱਤਾ ਜਾਣਾ ਹੈ, 24 ਤਰੀਕ ਨੂੰ ਹੀ ਉਹਨਾਂ ਨੂੰ ਮੰਤਰੀ, ਅਗਰ 23 ਨੂੰ ਜਿੱਤਦੇ ਤੇ ਉਸੇ ਵੇਲੇ ਅਸੀਂ ਐਲਾਨ ਕਰਕੇ 24 ਨੂੰ ਹੀ ਸਹੁੰ ਚੁਕਾ ਦਾਂਗੇ ਸੰਜੀਵ ਅਰੋੜੇ ਨੂੰ ਬਤੌਰ ਮੰਤਰੀ। ਇਸ ਗੱਲ ਦਾ ਕਿੰਨਾ ਅਸਰ ਲੋਕਾਂ ਤੇ ਪੈਂਦਾ ਹੈ, ਇਹ ਧਿਆਨ ਦੇਣ ਵਾਲੀ ਗੱਲ ਹੈ। ਹਾਲਾਂਕਿ ਮੁਫਤ ਬਿਜਲੀ, ਸਰਕਾਰੀ ਨੌਕਰੀਆਂ ਔਰ ਹੋਰ ਬਹੁਤ ਸਾਰੇ ਕੰਮ ਜਿਹੜੇ ਸਰਕਾਰਾਂ ਕਰਦੀਆਂ ਨੇ, ਉਹ ਮੁੱਦਾ ਨੇ। ਹਾਲਾਂਕਿ ਵਿਰੋਧੀ ਧਿਰ ਚੋਂ ਇਹ ਵੀ ਮੁੱਦਾ ਨੇ ਕਿ ਸਰਕਾਰ ਕਰਜ਼ੇ ਲੈ ਰਹੀ ਹੈ, ਲਾਅ ਐਂਡ ਆਰਡਰ ਦੀ ਸਥਿਤੀ ਚਿੰਤਾਜਨਕ ਹੈ। ਵਿਰੋਧੀ ਉਸ ਗੱਲ ਨੂੰ ਵੀ ਪੂਰਾ ਮੁੱਦਾ ਬਣਾ ਰਹੇ ਨੇ। ਔਰ ਉਧਰ ਬੀਜੇਪੀ ਵਾਲੇ ਪਾਸੇ ਬੀਜੇਪੀ ਦਾ ਵੀ ਚੋਣ ਅਭਿਆਨ ਹੈ ਜਿਹੜਾ, ਉਹਨੂੰ ਤੁਸੀਂ ਕਮਜ਼ੋਰ ਨਹੀਂ ਕਹਿ ਸਕਦੇ ਅੱਜ। ਹੁਣ ਰੇਖਾ ਗੁਪਤਾ ਚੋਣ ਪ੍ਰਚਾਰ ਕਰਕੇ ਗਏ ਨੇ, ਜਿਹੜੇ ਦਿੱਲੀ ਦੇ ਮੁੱਖ ਮੰਤਰੀ ਨੇ। ਉਹਨਾਂ ਨੇ ਸਿੱਧੇ ਸਿੱਧੇ ਅਰਵਿੰਦ ਕੇਜਰੀਵਾਲ ਤੇ ਔਰ ਦਿੱਲੀ ਦੀ ਲੀਡਰਸ਼ਿਪ ਤੇ ਸਵਾਲ ਚੱਕੇ ਨੇ, ਉਹਨਾਂ ਤੇ ਜੰਮ ਕੇ ਭੜਾਸ ਕੱਢੀ ਹੈ। ਨਾਇਬ singh ਸੈਣੀ ਜਿਹੜੇ haryana ਦੇ ਮੁੱਖ ਮੰਤਰੀ ਨੇ, ਉਹ 2 ਦਿਨ ਪ੍ਰਚਾਰ ਕਰਕੇ ਗਏ ਨੇ। ਰੇਖਾ ਗੁਪਤਾ ਨੇ ਕੱਲ ਪ੍ਰਚਾਰ ਕੀਤਾ ਹੈ। ਸੋ ਇਹ ਦੋਵੇਂ ਦਿਨ ਭਾਰਤੀ ਜਨਤਾ ਪਾਰਟੀ ਦੇ ਪੱਖੋਂ ਬੜੇ ਮਹੱਤਵਪੂਰਨ ਰਹੇ, ਕਿਉਂਕਿ ਲਗਾਤਾਰ ਅਰਵਿੰਦ ਕੇਜਰੀਵਾਲ, ਮਨੋਜ ਸਿਸੋਦੀਆ ਉਹ ਬੀਜੇਪੀ ਤੇ ਇਲਜ਼ਾਮ ਲਾਉਂਦੇ ਰਹੇ ਕਿ ਜਦੋਂ ਦੀ ਸਾਡੀ ਸਰਕਾਰ ਗਈ ਹੈ, ਬੀਜੇਪੀ ਉੱਥੇ ਲੋਕਾਂ ਦਾ ਨੁਕਸਾਨ ਕਰ ਰਹੀ ਹੈ। ਜਦਕਿ ਅੱਜ ਰੇਖਾ ਗੁਪਤਾ ਨੇ ਆ ਕੇ ਇਹ ਕਹਿ ਦਿੱਤਾ ਕੱਲ ਕਿ ਜਦੋਂ ਦੇ ਅਰਵਿੰਦ ਕੇਜਰੀਵਾਲ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਗਈ ਹੈ, ਦਿੱਲੀ ਦੇ ਲੋਕ ਖੁਸ਼ ਹੀ ਬੜੇ ਨੇ। ਸੋ ਇਹ ਇੱਕ ਬੜਾ ਵੱਖਰੀ ਤਰ੍ਹਾਂ ਦਾ ਮੁਕਾਬਲਾ ਹੈ, ਜਿੱਥੇ ਇੱਕ ਪਾਸੇ ਦਿੱਲੀ ਦੀ ਲੀਡਰਸ਼ਿਪ ਆ ਕੇ punjab ਦੀ ਲੀਡਰਸ਼ਿਪ ਨੂੰ ਨਿੰਦ ਰਹੀ ਹੈ, ਉੱਥੇ ਹੀ ਦਿੱਲੀ ਦੀ ਬੀਜੇਪੀ ਦੀ ਲੀਡਰਸ਼ਿਪ ਦਿੱਲੀ ਦੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਵੀ ਨਿੰਦ ਰਹੀ ਹੈ। ਔਰ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਵਾਲੇ ਦਿੱਲੀ ਬੀਜੇਪੀ ਨੂੰ ਨਿੰਦ ਰਹੇ ਨੇ ਔਰ ਦੇਸ਼ ਦੀ ਬੀਜੇਪੀ ਨੂੰ ਨਿੰਦ ਰਹੇ ਨੇ। ਔਰ ਲੁਧਿਆਣੇ 'ਚ ਆਪਣੇ ਕੈਂਡੀਡੇਟ ਦੀ ਪਿੱਠ ਤੇ ਖੜ ਗਏ। ਉਹ ਕਹਿੰਦੇ ਕਿ ਰਾਜ ਸਭਾ ਦੇ ਵਿੱਚ ਵੀ ਬਹੁਤ ਕੰਮ ਕੀਤੇ ਸੰਜੀਵ ਅਰੋੜਾ ਨੇ ਤੇ ਅਸੀਂ ਡਿਊਟੀ ਲਾਈ ਕਿ ਵਿਧਾਨ ਸਭਾ 'ਚ ਵੀ ਜਾ ਕੇ ਕਰੋ। ਜਦਕਿ ਅਸਲ ਗੱਲ ਲਗਭਗ ਸਾਰਿਆਂ ਨੂੰ ਪਤਾ ਹੈ ਕਿ ਜੇ ਸੰਜੀਵ ਅਰੋੜਾ ਜਿੱਤੇ ਤੇ ਅਰਵਿੰਦ ਕੇਜਰੀਵਾਲ ਲੋਕ ਰਾਜ ਸਭਾ ਦੇ ਵਿੱਚ ਪਹੁੰਚ ਜਾਣਗੇ। ਸੋ ਦਿਨ 3-4 ਰਹਿ ਜਾਣੇ, 3-4 ਦਿਨਾਂ ਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਹੈ। ਪਰ ਆਮ ਆਦਮੀ ਪਾਰਟੀ bhagwant mann ਦੀ ਅਗਵਾਈ ਦੇ ਵਿੱਚ ਤੇਜ਼ੀ ਨਾਲ ਅੱਗੇ ਵਧ ਰਹੀ ਹੈ ਔਰ ਮੁਕਾਬਲਾ ਮੈਨੂੰ ਇਹ ਲੱਗਦਾ ਹੈ ਬੀਜੇਪੀ ਨੂੰ ਵੀ ਮੁਕਾਬਲੇ ਤੋਂ ਬਾਹਰ ਨਹੀਂ ਰੱਖਿਆ ਜਾ ਸਕਦਾ। ਅੱਜ ਕਾਂਗਰਸ, ਬੀਜੇਪੀ ਔਰ ਭਾਰਤੀ ਜਨਤਾ ਪਾਰਟੀ ਔਰ ਆਮ ਆਦਮੀ ਪਾਰਟੀ ਸਖਤ ਮੁਕਾਬਲੇ 'ਚ ਨੇ, ਪਰ ਫਰਕ ਕੀ ਹੈ? ਫਰਕ ਉਹੀ ਹੈ ਕਿ ਕਾਂਗਰਸ ਦੇ ਵਿੱਚ ਫੁੱਟ ਹੈ, ਬੀਜੇਪੀ 'ਚ ਏਕਤਾ ਹੈ, ਆਮ ਆਦਮੀ ਪਾਰਟੀ 'ਚ ਵੀ ਏਕਤਾ ਹੈ। ਕੋਈ ਇੱਕ ਦੋ ਸਾਬਕਾ ਲੀਡਰ ਜਾਂ ਵਰਕਰ ਜ਼ਰੂਰ ਉਹਨਾਂ ਨੇ ਵਿਰੋਧ ਕੀਤਾ ਆਮ ਆਦਮੀ ਪਾਰਟੀ 'ਚ, ਪਰ ਆਮ ਆਦਮੀ ਪਾਰਟੀ 'ਚ ਉਸ ਤਰ੍ਹਾਂ ਦਾ ਵਿਰੋਧ ਨਹੀਂ ਹੈ ਜਿਹੜਾ ਆਮ ਆਦਮੀ ਪਾਰਟੀ ਲਈ ਚਿੰਤਾ ਦਾ ਸਬਬ ਬਣੇ। ਹਾਲਾਂਕਿ ਸਰਕਾਰੀ ਮੁਲਾਜ਼ਮਾਂ ਦਾ, ਅਧਿਆਪਕਾਂ ਦਾ, ਜਥੇਬੰਦੀਆਂ ਦਾ ਜਿਹੜਾ ਵਿਰੋਧ ਹੈ, ਉਹ ਵਿਰੋਧ ਪ੍ਰਭਾਵਸ਼ਾਲੀ ਸਾਬਤ ਹੁੰਦਾ ਹੈ ਹਮੇਸ਼ਾ। ਜ਼ਿਮਨੀ ਚੋਣ 'ਚ ਵੀ ਅਗਰ ਸਰਕਾਰੀ ਮੁਲਾਜ਼ਮ ਔਰ ਜਥੇਬੰਦੀਆਂ ਵਿਰੋਧ ਕਰਦੀਆਂ ਨੇ, ਉਹਦਾ ਨੁਕਸਾਨ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਨਿਸ਼ਚਿਤ ਤੌਰ ਤੇ ਹੋ ਸਕਦਾ ਹੈ। ਹੁਣ ਜਿਹੜੀ ਗੱਲ ਰਹਿ ਗਈ shiromani Akali Dal ਦੀ, ਸੋ shiromani Akali Dal ਨੇ ਕੱਲ ਪੂਰਾ ਜ਼ੋਰ ਲਾਤਾ। ਮੈਂ ਪਹਿਲਾਂ ਵੀ ਉਹਦਾ ਜ਼ਿਕਰ ਕੀਤਾ, ਬਿਕਰਮ ਮਜੀਠੀਆ ਆਇਆ, ਸਿਕੰਦਰ ਮਲੂਕਾ ਆਇਆ, sukhbir badal ਲਗਾਤਾਰ ਘੁੰਮ ਰਹੇ ਨੇ ਲੁਧਿਆਣਾ ਹਲਕੇ 'ਚ, ਰੋਡ ਸ਼ੋਅ ਪ੍ਰਭਾਵੀ ਕੀਤਾ akali dal ਨੇ। ਹੁਣ akali dal ਕਹਿੰਦਾ ਵੀ ਅਸੀਂ ਜਿੱਤਾਂਗੇ, akali dal ਇਸ ਤਰ੍ਹਾਂ ਦੇ ਦਾਅਵੇ ਕਰ ਰਿਹਾ ਕਿ ਅਸੀਂ ਜਿੱਤਾਂਗੇ। ਕੀ ਇਸ ਰੋਡ ਸ਼ੋਅ ਨਾਲ, ਬਿਕਰਮ ਮਜੀਠੀਏ, ਸਿਕੰਦਰ ਸਿੰਘ ਮਲੂਕਾ ਦੇ ਆਉਣ ਨਾਲ ਕੀ akali dal ਦੀ ਹਵਾ ਬਣੀ? ਉਹ ਸਥਿਤੀ akali dal ਦੀ ਬਣੀ ਜੋ 2007 ਚ ਸੀ, ਜਦੋਂ ਹਰੀਸ਼ ਰਾਏ ਢਾਂਡਾ ਇੱਥੋਂ ਜਿੱਤੇ ਸੀ। 2007 ਤੋਂ ਬਾਅਦ shiromani Akali Dal ਜਿੱਤ ਹੀ ਨਹੀਂ ਸਕਿਆ। ਉਦੋਂ ਹਰੀਸ਼ ਰਾਏ ਢਾਂਡਾ ਦੀ ਇੱਥੇ ਚੰਗੀ ਪਕੜ ਸੀ। ਹਰੀਸ਼ ਰਾਏ ਢਾਂਡਾ ਤੋਂ ਪਹਿਲਾਂ ਅਵਤਾਰ ਸਿੰਘ ਮੱਕੜ ਇੱਥੋਂ ਚੋਣ ਲੜੇ ਸੀ, ਉਹ ਹਾਰ ਗਏ ਸੀ ਕਿਉਂਕਿ ਹਰੀਸ਼ ਰਾਏ ਢਾਂਡਾ ਨੂੰ ਜ਼ਿਆਦਾ ਵੋਟਾਂ, ਕਾਫੀ ਵੋਟਾਂ ਪਈਆਂ, 10,000 ਦੇ ਆਸ-ਪਾਸ। ਅਵਤਾਰ ਮੱਕੜ ਹਾਰ ਗਏ 2002 ਚ, ਉਦੋਂ ਜਿੱਤੇ ਸੀ ਹਰਨਾਮ ਦਾਸ ਜੌਹਰ ਇੱਥੋਂ। ਹੁਣ 2007 ਚ ਹਰੀਸ਼ ਰਾਏ ਢਾਂਡਾ ਆਜ਼ਾਦ ਖੜੇ, akali dal ਵੀ ਹਾਰਿਆ, ਹਰੀਸ਼ ਰਾਏ ਢਾਂਡਾ ਵੀ। 12 ਚ ਆਸ਼ੂ ਜਿੱਤ ਗਿਆ, 17 ਚ ਫਿਰ ਆਸ਼ੂ ਜਿੱਤ ਗਿਆ। ਉਸ ਤੋਂ ਬਾਅਦ ਨਾ ਹਰੀਸ਼ ਰਾਏ ਢਾਂਡਾ ਜਿੱਤ ਸਕੇ, ਉਹ ਚੋਣ ਨਹੀਂ ਲੜੇ, ਹਰੀਸ਼ ਰਾਏ ਢਾਂਡਾ ਚੋਣ ਨਹੀਂ ਲੜੇ। ਤੇ ਹੁਣ ਜਦੋਂ ਅਸੀਂ ਗੱਲ 17 ਦੀ ਕੀਤੀ, 22 ਦੀ ਕੀਤੀ, 22 ਚ ਮਹੇਸ਼ ਇੰਦਰ ਗਰੇਵਾਲ ਖੜੇ ਸੀ, 10,072 ਵੋਟਾਂ ਉਹਨਾਂ ਨੂੰ ਪਈਆਂ, ਨਹੀਂ ਜਿੱਤ ਸਕੇ ਉਹ। 22 ਚ ਗੋਗੀ ਜਿੱਤ ਗਿਆ। ਹੁਣ ਜੇ ਅਸੀਂ 22 ਦੀ ਗੱਲ ਕਰ ਲਈਏ, 22 ਚ ਗੋਗੀ ਨੂੰ 40,443 ਵੋਟਾਂ ਪਈਆਂ ਸੀ, ਆਸ਼ੂ ਨਾਲੋਂ 7,512 ਵੋਟਾਂ ਜ਼ਿਆਦਾ। ਆਸ਼ੂ ਨੂੰ ਪਈਆਂ ਸੀ 32,931 ਔਰ 22 ਦੀਆਂ ਚੋਣਾਂ 'ਚ ਬੀਜੇਪੀ ਨੂੰ ਪਈ ਸੀ 28,107 ਔਰ shiromani Akali Dal ਨੂੰ 10,072। ਸੋ ਜੇ akali dal ਔਰ ਬੀਜੇਪੀ ਦੀ ਵੋਟ ਵੀ ਜੁੜ ਜਾਂਦੀ 24 22 ਚ, akali ਬੀਜੇਪੀ ਇਕੱਠੇ ਵੀ ਹੁੰਦੇ 22 ਚ, ਤਾਂ ਵੀ ਨਹੀਂ ਸੀ ਜਿੱਤਦੇ, ਤਾਂ ਵੀ ਇਹ ਪਿੱਛੇ ਸੀ। ਹੁਣ ਸਵਾਲ ਇਹ ਹੈ ਕਿ 24 ਚ ਬੀਜੇਪੀ ਅੱਗੇ ਸੀ, 22 ਚ ਆਮ ਆਦਮੀ ਪਾਰਟੀ ਜਿੱਤੀ, 24 ਚ ਬੀਜੇਪੀ ਅੱਗੇ ਸੀ। ਇਸ ਕਰਕੇ ਮੈਂ ਕਹਿਣਾ ਕਿ ਹੁਣ ਜਦੋਂ ਅਸੀਂ ਫਾਈਨਲ 25 ਦੇ ਗੇੜ ਚ ਆਏ ਹਾਂ ਜ਼ਿਮਨੀ ਚੋਣ ਚ, ਕਾਂਗਰਸ ਚ ਫੁੱਟ ਵੀ ਹੈ ਤੇ ਹੁਣ ਆਪ ਔਰ ਬੀਜੇਪੀ, ਮੈਨੂੰ ਲੱਗਦਾ ਇਹਨਾਂ ਦੋਨਾਂ ਦੇ ਵਿੱਚ ਸਖਤ ਮੁਕਾਬਲਾ ਹੋਣਾ ਹੈ, ਪਰ ਆਸ਼ੂ ਨੂੰ ਅਸੀਂ ਰੂਲ ਆਊਟ ਨਹੀਂ ਕਰ ਸਕਦੇ। ਆਸ਼ੂ ਦੋ ਵਾਰ ਦਾ ਐਮਐਲਏ ਹੈ, ਪਰ ਜੇ ਆਸ਼ੂ ਦਾ ਨੁਕਸਾਨ ਹੋਏਗਾ ਤੇ ਕਾਂਗਰਸ ਦੀ ਫੁੱਟ ਕਰੇਗੀ। ਪਰ akali dal ਲਈ ਸਵਾਲ ਇਹ ਹੈ ਕਿ ਕੀ akali dal 10,072 ਵੋਟਾਂ ਤੋਂ ਅੱਗੇ ਜਾ ਸਕੇਗਾ? ਅਗਰ akali dal 10,072 ਵੋਟਾਂ ਤੋਂ ਅੱਗੇ ਗਿਆ ਜਾਂ ਜਿੱਤਿਆ, ਫਿਰ ਤਾਂ akali dal ਦੀ ਝੰਡੀ ਹੈ। ਅਗਰ 10,072 ਵੋਟਾਂ ਤੋਂ ਥੱਲੇ ਰਹਿ ਗਿਆ akali dal, ਫਿਰ sukhbir badal ਦੀ ਲੀਡਰਸ਼ਿਪ ਤੇ ਸਵਾਲ ਹੋਰ ਵੱਡੇ ਹੋਣਗੇ।
ਡੱਲਾ ਜੀ, ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਉੱਪਰ ਵੀ ਅਪਡੇਟ ਜਿਹੜਾ ਹੈ ਜ਼ਰੂਰ ਸਾਂਝਾ ਕਰਨਾ। ਪਤਾ ਲੱਗਿਆ ਹੈ ਕਿ ਉਹ ਦੁਬਈ ਚਲਾ ਗਿਆ ਹੈ। ਸੋ ਜ਼ਰੂਰ ਇਸ ਉੱਪਰ ਗੱਲ ਸਾਂਝੀ ਕਰਿਓ ਕਿ ਹੁਣ ਪੁਲਿਸ ਜਾਂਚ ਜੋ ਹੋਈ ਹੈ ਉਸ ਵਿੱਚ ਕੀ ਗੱਲਾਂ ਨਿਕਲ ਕੇ ਬਾਹਰ ਆਈਆਂ ਨੇ ਤੇ ਹੁਣ ਕੀ ਸਥਿਤੀ ਨਜ਼ਰ ਆ ਰਹੀ ਹੈ।
ਦੇਖੋ, ਬਠਿੰਡਾ ਪੁਲਿਸ ਨੇ ਇਸ ਗੱਲ ਦੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੁਬਈ ਨਿਕਲ ਗਿਆ। ਉਹਦੇ ਉੱਪਰ ਕਿਤੇ ਨਾ ਕਿਤੇ ਜਿਹੜੀ ਪੁਲਿਸ ਹੈ ਉਹਨੇ ਲੁੱਕਆਊਟ ਨੋਟਿਸ ਜਾਰੀ ਕੀਤਾ ਤੇ ਜਦੋਂ ਲੁੱਕਆਊਟ ਨੋਟਿਸ ਜਾਰੀ ਕੀਤਾ, ਸਾਰੇ ਹਵਾਈ ਅੱਡਿਆਂ ਨੂੰ ਸੂਚਨਾ ਚਲੀ ਜਾਂਦੀ ਹੈ, ਕਿਸੇ ਵਿਅਕਤੀ ਵਿਸ਼ੇਸ਼ ਬਾਰੇ ਉਹਦੇ ਨਾਮ ਦੀ, ਉਹਦੇ ਪਾਸਪੋਰਟ ਦੀ ਜਾਣਕਾਰੀ ਚਲੀ ਜਾਂਦੀ ਹੈ ਔਰ ਉਹਦੀ ਟਰੈਵਲ ਹਿਸਟਰੀ ਪੁਲਿਸ ਮੰਗਾ ਲੈਂਦੀ ਹੈ। ਤੇ ਜਦੋਂ ਅੰਮ੍ਰਿਤਪਾਲ ਸਿੰਘ ਮਹਿਰੋਂ ਬਾਰੇ ਲੁੱਕਆਊਟ ਨੋਟਿਸ punjab ਦੀ ਪੁਲਿਸ ਨੇ ਅੱਗੇ ਵਧਾਇਆ, ਗੱਲ ਅੱਗੇ ਵਧਾਈ ਲੁੱਕਆਊਟ ਨੋਟਿਸ ਦੀ, ਤੇ ਪਾਸਪੋਰਟ ਦੀ ਡਿਟੇਲ ਜਦੋਂ ਆਈ ਤੇ ਇਹ ਪਤਾ ਲੱਗਿਆ ਕਿ ਉਹ ਦੁਬਈ ਜਾ ਚੁੱਕਿਆ। ਹੁਣ ਇਸ ਮਾਮਲੇ ਦੇ ਵਿੱਚ punjab ਦੀ ਪੁਲਿਸ ਨੇ ਭਾਰਤ ਦੀ ਪੁਲਿਸ, ਭਾਰਤ ਦੀ ਇਮੀਗ੍ਰੇਸ਼ਨ ਮਿਨਿਸਟਰੀ ਨਾਲ, ਫੋਰਨ ਮਿਨਿਸਟਰੀ ਨਾਲ, ਸਾਰਿਆਂ ਨਾਲ ਰਾਬਤਾ ਕਾਇਮ ਕਰਕੇ ਜਿਹੜਾ ਹਾਈ ਕਮਿਸ਼ਨ ਸਾਡਾ ਦੁਬਈ ਦੇ ਵਿੱਚ ਹੈ, ਭਾਰਤ ਦੇ ਵਿੱਚ ਹੈ, ਉਹਨਾਂ ਦੇ ਜ਼ਰੀਏ ਇਹ ਸੁਨੇਹਾ ਦੁਬਈ ਚਲਾ ਦਿੱਤਾ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਮਰਡਰ ਦੇ ਮਾਮਲੇ ਦੇ ਵਿੱਚ ਸਾਨੂੰ ਲੋੜੀਂਦਾ ਹੈ। ਅੰਮ੍ਰਿਤਪਾਲ ਸਿੰਘ ਮਹਿਰੋਂ, ਉਹਨਾਂ ਬਾਰੇ ਕਿਹਾ ਜਾਂਦਾ ਕਿ ਉਹ ਬੜੀ ਸਫਾਈ ਦੇ ਨਾਲ ਚਲਿਆ ਗਿਆ। ਹਾਲਾਂਕਿ ਉਹਦੇ ਉੱਪਰ punjab ਦੀ ਪੁਲਿਸ ਨੇ ਗੰਭੀਰ ਇਲਜ਼ਾਮ ਲਾਏ ਨੇ। ਜਿਹੜੀ ਕੁੜੀ ਕੰਚਨ ਕੁਮਾਰੀ ਜਾਂ ਕੰਚਨ ਤਿਵਾੜੀ ਜਿਹਦਾ ਨਾਮ ਹੈ, ਜਿਹਨੇ ਪੰਜਾਬੀ ਕੁੜੀਆਂ ਵਰਗਾ ਨਾਮ ਜਿਹਨੇ ਰੱਖਿਆ ਸੀ ਤੇ ਜਿਹੜੀ ਬਹੁਤ ਸਾਰੀਆਂ ਅਸ਼ਲੀਲ ਵੀਡੀਓ ਬਣਾਉਂਦੀ ਸੀ, ਸੋ ਗੰਦੀ ਬੋਲਬਾਲੀਆਂ ਵਾਲੀਆਂ ਵੀਡੀਓ ਬਣਾਉਂਦੀ ਸੀ, ਇਹਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਹੈ ਕਿ ਸਾਡੇ ਸਮਾਜ ਦੇ ਵਿੱਚ ਉਹਦੀਆਂ ਬਹੁਤ ਸਾਰੀਆਂ ਵੀਡੀਓ ਦੇਖਣ ਯੋਗ ਨਹੀਂ ਹੈ। ਕੋਈ ਵੀ ਪਰਿਵਾਰ ਦੇ ਵਿੱਚ ਉਸ ਤਰ੍ਹਾਂ ਦੀਆਂ ਵੀਡੀਓ ਦੇਖਣਾ ਨਹੀਂ ਪਸੰਦ ਕਰੇਗਾ ਜਿਸ ਤਰ੍ਹਾਂ ਦੀਆਂ ਵੀਡੀਓ ਉਹ ਲੇਡੀ ਬਣਾਉਂਦੀ ਸੀ, ਉਹ ਕੁੜੀ ਬਣਾਉਂਦੀ ਸੀ। ਉਹਨੇ ਨਾਮ ਵੀ ਆਪਣਾ ਪੰਜਾਬੀ ਕੁੜੀਆਂ ਦੀ ਦਿੱਖ ਵਾਲਾ ਰੱਖਿਆ ਸੀ। ਹੁਣ ਅੰਮ੍ਰਿਤਪਾਲ ਸਿੰਘ ਮਹਿਰੋਂ ਤੋਂ ਇਲਾਵਾ ਉਹਦੇ ਦੋ ਪੁਰਾਣੇ ਸਾਥੀ ਜਸਪ੍ਰੀਤ ਸਿੰਘ, ਨਿਮਰਜੀਤ ਸਿੰਘ, ਨਿਮਰਜੀਤ ਜਾਂ ਨਿਮਰਪ੍ਰੀਤ ਸਿੰਘ, ਉਹਨਾਂ ਨੂੰ ਪਹਿਲਾਂ ਹੀ ਪੁਲਿਸ ਨੇ ਫੜਿਆ ਹੋਇਆ, ਉਹਨਾਂ ਦਾ ਪੁਲਿਸ ਰਿਮਾਂਡ ਲਿਆ ਸੀ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਦੋ ਹੋਰ ਲੋਕਾਂ ਨੂੰ ਪੁਲਿਸ ਨੇ ਨਾਮਜ਼ਦ ਕੀਤਾ ਹੈ। ਸੋ ਕੁੱਲ 5 ਲੋਕ ਨੇ ਜਿਹੜੇ ਇਸ ਮਾਮਲੇ ਦੇ ਵਿੱਚ ਆਏ ਨੇ। ਅੰਮ੍ਰਿਤਪਾਲ ਸਿੰਘ ਮਹਿਰੋਂ, ਉਹਦੇ ਤੇ ਬੜੇ ਗੰਭੀਰ ਦੋਸ਼ ਨੇ, ਉਹ ਦੁਬਈ 'ਚ ਹੈ। ਹੁਣ ਜਿਹੜੀ ਵਾਪਸ ਹਵਾਲਗੀ ਦੀਆਂ ਸੰਧੀਆਂ ਨੇ ਭਾਰਤ ਤੇ ਦੁਬਈ ਦੀ, ਜਾਂ ਜਿਵੇਂ ਭਾਰਤ ਤੇ ਅਮਰੀਕਾ ਦੀ, ਭਾਰਤ ਤੇ ਕੈਨੇਡਾ ਦੀ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਜੱਸੀ ਮਿੱਠੂ ਕਤਲਕਾਂਡ ਹੋਇਆ ਸੀ। ਉਹਦੇ ਵਿੱਚ, ਜੱਸੀ ਮਿੱਠੂ ਕਤਲਕਾਂਡ ਦੇ ਵਿੱਚ ਦੋ ਜਿਹੜੇ ਮੁਲਜ਼ਮ ਨੇ, ਉਹਨਾਂ ਨੂੰ ਕੈਨੇਡਾ ਤੋਂ ਭਾਰਤ ਲਿਆਂਦਾ ਗਿਆ ਸੀ ਤੇ ਸਾਲਾਂ ਸਾਲ ਲੱਗ ਗਏ ਸੀ। ਦੁਬਈ ਤੋਂ ਕਿੰਨਾ ਸਮਾਂ ਲੱਗੇਗਾ ਅਗਰ ਅੰਮ੍ਰਿਤਪਾਲ Singh ਮਹਿਰੋਂ ਨੂੰ ਵਾਪਸ ਲੈ ਕੇ ਆਉਣਾ ਹੈ? ਅੰਮ੍ਰਿਤਪਾਲ Singh ਮਹਿਰੋਂ ਕੀ ਦੁਬਈ ਤੋਂ ਅੱਗੇ ਤਾਂ ਨਹੀਂ ਨਿਕਲ ਜਾਏਗਾ? ਦੁਬਈ 'ਚ ਕਿੰਨੇ ਸਮੇਂ ਲਈ ਉਹਦੇ ਕੋਲੇ ਵੀਜ਼ਾ ਜਾਂ ਉਹਦੇ ਕੋਲੇ ਕਾਨੂੰਨੀ ਤੌਰ ਤੇ ਰਹਿਣ ਦੇ ਅਖਤਿਆਰ ਨੇ? ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਕਾਨੂੰਨੀ ਤੌਰ ਤੇ ਆਉਂਦੇ ਦਿਨਾਂ ਦੇ ਵਿੱਚ ਇਹਨਾਂ ਤੇ ਖੂਬ ਚਰਚਾ ਹੋਏਗੀ। ਪਰ ਜੋ ਕੁਝ ਇਹ ਵਾਪਰਿਆ, ਕੰਚਨ ਕੁਮਾਰੀ ਦਾ ਜਿਸ ਤਰੀਕੇ ਨਾਲ ਮਰਡਰ ਹੋਇਆ, ਮਰਡਰ ਕਿਸੇ ਦਾ ਵੀ ਹੋਵੇ ਦੁਖਦਾਈ ਹੁੰਦਾ ਹੈ, ਪਰ punjab police ਨੂੰ ਇਹ ਸੋਚਣਾ ਚਾਹੀਦਾ ਕਿ ਉਹ ਸਾਰੀਆਂ ਕੁੜੀਆਂ ਤੇ ਮੁੰਡੇ ਜਿਹੜੇ ਡਬਲ ਮੀਨਿੰਗ ਵੀਡੀਓ ਬਣਾ ਰਹੇ ਨੇ, ਅਸ਼ਲੀਲ ਵੀਡੀਓ ਬਣਾ ਰਹੇ ਨੇ, ਰੋਸਟ ਦੇ ਨਾਂ ਤੇ ਵੀਡੀਓ ਦੇ ਵਿੱਚ ਗਾਲਾਂ ਕੱਢ ਰਹੇ ਨੇ, ਜਿਹੜੀਆਂ ਵੀਡੀਓਜ਼ ਨੂੰ ਅਸੀਂ ਘਰ ਪਰਿਵਾਰ 'ਚ ਬੈਠ ਕੇ ਨਹੀਂ ਸੁਣ ਸਕਦੇ, punjab ਦੀ ਪੁਲਿਸ ਨੂੰ ਚਾਹੀਦਾ ਹੈ ਕਿ ਉਹਨਾਂ ਸਾਰੇ ਮੁੰਡੇ ਕੁੜੀਆਂ ਦੀ ਕਾਉਂਸਲਿੰਗ ਕੀਤੀ ਜਾਵੇ, ਉਹਨਾਂ ਨੂੰ ਬੁਲਾਇਆ ਜਾਵੇ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਵੇ ਕਿ ਤੁਸੀਂ ਆਪਣੇ ਸਾਫ਼ ਸੁਥਰੇ ਵੀਡੀਓਜ਼ ਬਣਾਓ। ਵੀਡੀਓ ਬਣਾਉਣ ਤੋਂ ਕਿਸੇ ਨੂੰ ਕੋਈ ਇਤਰਾਜ਼ ਨਹੀਂ, ਪਰ ਬਹੁਤ ਸਾਰੇ ਮੁੰਡੇ ਕੁੜੀਆਂ ਭੜਕਾਹਟ ਵਾਲੇ ਵੀਡੀਓ ਬਣਾਉਂਦੇ ਨੇ, ਲੁੱਚੇ ਸ਼ਬਦ ਵਰਤਦੇ ਨੇ, ਦੋ ਅਰਥੀ ਵੀਡੀਓਜ਼ ਹੁੰਦੀਆਂ ਨੇ, ਅਸ਼ਲੀਲ ਵੀਡੀਓਜ਼ ਹੁੰਦੀਆਂ ਨੇ। ਇਹ ਸੱਭਿਅਕ ਸਮਾਜ ਲਈ ਚੰਗੀ ਗੱਲ ਨਹੀਂ ਹੈ। ਜਿਸ ਤਰ੍ਹਾਂ ਨਾਲ ਇਹ ਬੀਬੀ ਕੰਚਨ ਤਿਵਾੜੀ ਇਹਦਾ ਮਰਡਰ ਹੋਇਆ, ਇਹ ਮਾਮਲਾ ਉੱਭਰਿਆ। ਇਹ ਮੌਕਾ ਉਹ ਹੈ ਜਦੋਂ ਪੁਲਿਸ ਨੂੰ ਵੀ ਸਬਕ ਲੈਣ ਦੀ ਲੋੜ ਹੈ। ਅਗਰ punjab ਦੀ ਪੁਲਿਸ ਸਾਰੇ ਲੁੱਚੀਆਂ ਵੀਡੀਓ ਬਣਾਉਣ ਵਾਲਿਆਂ ਨੂੰ ਟ੍ਰੇਨਿੰਗ ਦੇਵੇ, ਉਹਨਾਂ ਨੂੰ ਵਾਰਨਿੰਗ ਵੀ ਦੇਵੇ, ਉਹਨਾਂ ਨੂੰ ਸਮਾਂ ਦਿੱਤਾ ਜਾਵੇ ਕਿ ਮਹੀਨੇ 2-3 ਮਹੀਨਿਆਂ ਦੇ ਵਿੱਚ ਵਿੱਚ ਤੁਸੀਂ ਆਪਣੇ ਸਾਰੇ ਵੀਡੀਓ ਡਿਲੀਟ ਕਰੋ, ਉਹਦੇ ਨਾਲ ਇੱਕ ਤਰੀਕੇ ਦਾ ਅਸ਼ਲੀਲਤਾ ਵਾਲਾ ਪੋਲਿਊਸ਼ਨ ਖਤਮ ਹੋਏਗਾ। ਅਗਰ ਇਹ punjab police ਇਹ ਨਾ ਕਰ ਸਕੀ, ਅਗਰ ਇਸੇ ਤਰ੍ਹਾਂ ਟ੍ਰੈਂਡ ਜਾਰੀ ਰਿਹਾ ਲੁੱਚੀਆਂ ਵੀਡੀਓ ਬਣਨ ਦਾ, ਗੰਦੀਆਂ ਵੀਡੀਓ ਬਣਨ ਦਾ, ਦੋ ਅਰਥੀ ਵੀਡੀਓ ਬਣਨ ਦਾ, ਭਵਿੱਖ 'ਚ ਸਾਡਾ ਸੱਭਿਆਚਾਰ ਇਹਦੇ ਨਾਲ ਦੂਸ਼ਿਤ ਹੋਏਗਾ ਔਰ ਇਹਦੇ ਨਾਲ ਜੁਰਮ ਵਧਣ ਦਾ ਖਤਰਾ ਹੈ। ਸੋ ਇਹ punjab police ਦੇ ਉੱਤੇ ਬਹੁਤ ਵੱਡੀ ਨੈਤਿਕਤਾ ਦੇ ਆਧਾਰ ਤੇ ਜ਼ਿੰਮੇਵਾਰੀ ਹੈ। ਹਾਲਾਂਕਿ ਅਗਰ ਕੋਈ ਕਿਸੇ ਕੁੜੀ ਨੂੰ ਜਾਂ ਮੁੰਡੇ ਨੂੰ ਧਮਕੀ ਦਿੰਦਾ ਹੈ, ਉਹਦੇ ਖਿਲਾਫ ਜ਼ਰੂਰ ਪੁਲਿਸ ਕਾਰਵਾਈ ਕਰੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ, ਪਰ ਜਿਹੜੇ ਬਣਾਉਂਦੇ ਨੇ ਅਸ਼ਲੀਲ ਵੀਡੀਓਜ਼, ਉਹਨਾਂ ਨੂੰ ਪੁਲਿਸ ਦੀ ਵਾਰਨਿੰਗ ਦੇਣੀ ਬਣਦੀ ਹੈ। ਜਦੋਂ ਪੁਲਿਸ ਧਿਆਨ ਨਹੀਂ ਦਿੰਦੀ, ਪੁਲਿਸ ਵਾਰਨਿੰਗ ਨਹੀਂ ਦਿੰਦੀ, ਪੁਲਿਸ ਐਕਸ਼ਨ ਨਹੀਂ ਕਰਦੀ, ਫਿਰ ਇਸ ਤਰੀਕੇ ਦੇ ਸਮਾਜਿਕ ਲੋਕ, ਵੱਖ-ਵੱਖ ਜਥੇਬੰਦੀਆਂ ਦੇ ਲੋਕ, ਫਿਰ ਉਹ ਆਪ ਅੱਗੇ ਹੋ ਕੇ ਇਸ ਤਰੀਕੇ ਦੀ ਕਾਰਵਾਈ ਨੂੰ ਅੰਜਾਮ ਦਿੰਦੇ ਨੇ, ਜਿਹਦੇ 'ਚ ਕਈ ਵਾਰੀ ਉਹ ਜੁਰਮ ਵੀ ਕਰ ਦਿੰਦੇ ਨੇ। ਪਰ ਅਗਰ ਪੁਲਿਸ ਵਕਤ ਰਹਿੰਦੇ ਕਾਰਵਾਈਆਂ ਕਰੇ, ਵਾਰਨਿੰਗਾਂ ਦੇਵੇ, ਇਸ ਤਰ੍ਹਾਂ ਦਾ ਪੋਲਿਊਸ਼ਨ ਨਾ ਫੈਲੇ, ਤੇ ਮੈਨੂੰ ਲੱਗਦਾ ਉਹਦੇ ਨਾਲ ਕਤਲ ਦੀ ਨੌਬਤ ਨਾ ਆਵੇ ਔਰ ਲੋਕ ਕ੍ਰਾਈਮ ਕਰਨ ਤੋਂ ਬਚ ਜਾਣ, ਕਤਲ ਵਰਗਾ ਕ੍ਰਾਈਮ ਵੀ ਫਿਰ ਨਾ ਹੋਵੇ। ਬਾਕੀ ਜਿਹੜਾ ਅੰਮ੍ਰਿਤਪਾਲ Singh ਮਹਿਰੋਂ ਹੈ, ਉਹਦੇ ਮਾਮਲੇ 'ਚ ਜੋ ਵੀ ਤਾਜ਼ਾ ਅਪਡੇਟ ਆਏਗਾ ਪੁਲਿਸ ਦੇ ਹਵਾਲੇ ਨਾਲ ਜਾਂ ਸਰਕਾਰ ਦੇ ਹਵਾਲੇ ਨਾਲ, ਅਸੀਂ ਜ਼ਰੂਰ ਉਹਨੂੰ ਸਾਂਝਾ ਕਰਾਂਗੇ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਤੁਸੀਂ ਵਿਸਥਾਰ ਦੇ ਨਾਲ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਸਾਡੇ ਪ੍ਰੋਗਰਾਮ ਨਾਲ ਜੁੜਦੇ ਨੇ ਅਤੇ ਆਪਣੇ ਕੀਮਤੀ ਸੁਝਾਅ ਵੀ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।